PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਇਸ ਵੇਲੇ ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਕਰੀਬ ਤਿੰਨ ਸਾਲ ਦੇ ਬੱਚੇ ਦੀ ਇੱਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਔਰ ਇੰਨਾ ਭਿਆਨਕ ਹਾਦਸਾ ਹੋਇਆ ਹੈ ਕਿ ਬੱਚੇ ਨੇ ਮੌਕੇ ਦੇ ਉੱਤੇ ਹੀ ਪ੍ਰਾਣ ਤਿਆਗ ਦਿੱਤੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਹੋਰ ਵੀ ਮਾੜੀ ਖਬਰ ਇਸ ਲਈ ਹੈ ਕਿਉਂਕਿ ਅੱਜ ਹੀ ਬੱਚੇ ਨੂੰ ਲੈ ਕੇ ਜਾ ਰਹੇ ਸੀ, ਧਾਰਮਿਕ ਸਥਾਨ ਤੇ ਲੈ ਕੇ ਜਾਣਾ ਸੀ ਤੇ ਉਸ ਬੱਚੇ ਦਾ ਮੁੰਡਨ ਕਰਵਾਉਣਾ ਸੀ। ਜ਼ਰਾ ਸੋਚੋ, ਪਰਿਵਾਰ ਦੇ ਵਿੱਚ ਕਿੰਨੀਆਂ ਖੁਸ਼ੀਆਂ ਹੋਣਗੀਆਂ, ਕੀ ਕੀ ਉਹਨਾਂ ਨੇ ਸੁਪਨੇ ਸਜਾਏ ਹੋਣਗੇ। ਬੜੀ ਮੁਸ਼ਕਿਲ ਦੇ ਨਾਲ ਪਰਿਵਾਰ ਨੇ ਦੱਸਿਆ ਕਿ ਅਸੀਂ ਸੱਤ ਸਾਲ ਉਡੀਕ ਕੀਤੀ, ਫੇਰ ਕਿਤੇ ਜਾ ਕੇ ਪਰਿਵਾਰ ਦੇ ਘਰ ਦੇ ਵਿੱਚ ਖੁਸ਼ੀਆਂ ਆਈਆਂ। ਸੱਤ ਸਾਲ ਬਾਅਦ ਤਿੰਨ ਸਾਲ ਘਰ ਦੇ ਵਿੱਚ ਕਰੀਬ ਖੁਸ਼ੀਆਂ ਰਹੀਆਂ ਤੇ ਅੱਜ ਬੱਚੇ ਨੂੰ ਮੁੰਡਨ ਦੇ ਲਈ ਲੈ ਕੇ ਜਾਣਾ ਸੀ ਤੇ ਮੁੰਡਨ ਤੇ ਲੈ ਕੇ ਜਾਣ ਤੋਂ ਪਹਿਲਾਂ ਹੀ ਇਹ ਹਾਦਸਾ ਵਾਪਰ ਗਿਆ। ਤੇ ਉਸ ਜ਼ਾਲਮ ਕਾਰ ਵਾਲੇ ਵੀ ਦੀ ਵੀ ਤੁਹਾਨੂੰ ਅਸੀਂ ਕਰਤੂਤ ਦੱਸਦੇ ਹਾਂ ਕਿ ਹੋਇਆ ਕੀ ਹੈ। Jalandhar ਦੇ ਕਿਸ਼ਨਪੁਰਾ ਇਲਾਕੇ ਦੀ ਇਹ ਖਬਰ ਹੈ। ਬੜੀ ਹੀ ਤੇਜ਼ੀ ਦੇ ਨਾਲ, ਤੇਜ਼ ਰਫ਼ਤਾਰ ਦੇ ਨਾਲ ਐਕਸਯੂਵੀ ਕਾਰ ਨੂੰ ਉਹ ਵਿਅਕਤੀ ਲੈ ਕੇ ਜਾ ਰਿਹਾ ਸੀ। ਸ਼ਾਇਦ ਸਿਰ ਦੇ ਉੱਤੇ ਅਮੀਰੀਅਤ ਦਾ ਇੱਕ ਭੂਤ ਸਵਾਰ ਸੀ ਕਿ ਅਸੀਂ ਅਮੀਰ ਆ, ਜੋ ਮਰਜ਼ੀ ਕਰੀਏ, ਸਾਡੇ ਪੈਰਾਂ ਦੇ ਵਿੱਚ ਰੇਸ ਹੈ, ਅਸੀਂ ਇਹਨੂੰ ਜਿਵੇਂ ਮਰਜ਼ੀ ਚਲਾਈਏ। ਪਰ ਉਹਨੇ ਨਹੀਂ ਦੇਖਿਆ, ਕਿਸ਼ਨਪੁਰਾ ਇੱਕ Jalandhar ਦਾ ਭੀੜ ਭਾੜ ਵਾਲਾ ਇਲਾਕਾ ਹੈ, ਉੱਥੋਂ ਹੀ ਬੜੀ ਤੇਜ਼ ਰਫ਼ਤਾਰ ਦੇ ਨਾਲ ਜਾ ਰਿਹਾ ਸੀ। ਸਭ ਤੋਂ ਪਹਿਲਾਂ ਇੱਕ ਕੁੱਤੇ ਨੂੰ ਟੱਕਰ ਮਾਰ ਦਿੰਦਾ ਤੇ ਕੁੱਤੇ ਦੇ ਉੱਤੋਂ ਦੀ ਗੱਡੀ ਲੰਘਾ ਕੇ ਭੱਜਣ ਦੀ ਕੋਸ਼ਿਸ਼ ਕਰਦਾ। ਇੰਨੀ ਦੇਰ ਦੇ ਵਿੱਚ ਪਰਿਵਾਰ ਅੰਦਰ ਤਿਆਰ ਹੋ ਰਿਹਾ ਹੁੰਦਾ ਤੇ ਆਪਣੇ ਬੱਚੇ ਨੂੰ ਤਿਆਰ ਕਰ ਚੁੱਕਦੇ ਨੇ, ਦੇਖਦੇ ਨੇ ਕਿ ਠੀਕ ਹੈ, ਇੱਥੋਂ ਕਿਹਨੇ ਆਣਾ ਤੇਜ਼ ਰਫ਼ਤਾਰ ਦੇ ਨਾਲ, ਤਾਂ ਬੱਚਾ ਵੀ ਸੜਕ ਦੇ ਉੱਤੇ ਚਲਾ ਜਾਂਦਾ ਖੇਡਦਾ ਖੇਡਦਾ। ਤਾਂ ਉਸ ਗੱਡੀ ਵਾਲੇ ਨੇ ਇੰਨਾ ਵੀ ਨਹੀਂ ਦੇਖਿਆ ਕਿ ਇਲਾਕੇ ਦੇ ਵਿੱਚ ਭੀੜ ਭਾੜ ਹੈ ਜਾਂ ਫਿਰ ਆਪਣੀ ਰਫ਼ਤਾਰ ਦੇ ਉੱਤੇ ਕੰਟਰੋਲ ਰੱਖਣਾ ਹੈ। ਉਹ ਆਪਣੀ ਅਮੀਰੀਅਤ ਦੀ ਮਸਤੀ ਦੇ ਵਿੱਚ ਬੜੇ ਆਰਾਮ ਦੇ ਨਾਲ ਜਾ ਰਿਹਾ ਸੀ ਔਰ ਬੱਚੇ ਨੂੰ ਟੱਕਰ ਮਾਰ ਦਿੰਦਾ ਹੈ ਤੇ ਉਸ ਦਾ ਦਿਲ ਫਿਰ ਇੱਥੇ ਵੀ ਨਹੀਂ ਪਸੀਜਿਆ। ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ, ਹਾਦਸਾ ਕਿਸੇ ਵੀ ਥਾਂ ਤੇ ਕਿਸੇ ਵੀ ਸਮੇਂ ਹੋ ਸਕਦਾ ਹੈ, ਪਰ ਉੱਥੇ ਤੁਹਾਨੂੰ ਜਾਗਰੂਕ ਹੋਣਾ ਚਾਹੀਦਾ ਕਿ ਜੇਕਰ ਤੁਹਾਡੇ ਤੋਂ ਗਲਤੀ ਹੋਈ ਹੈ ਤਾਂ ਤੁਸੀਂ ਉਹਨੂੰ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਜੇਕਰ ਤੁਹਾਡੇ ਤੋਂ Accident ਹੋ ਗਿਆ, ਕਿਸੇ ਦੇ ਵਿੱਚ ਗੱਡੀ ਮਾਰ ਦਿੱਤੀ ਹੈ, ਬੱਚੇ ਦੇ ਉੱਤੇ ਗੱਡੀ ਚੜ੍ਹਾ ਦਿੱਤੀ ਹੈ, ਤਾਂ ਰੁਕਣਾ ਚਾਹੀਦਾ ਸੀ, ਗੱਡੀ 'ਚ ਜਵਾਕ ਨੂੰ ਬਿਠਾਓ ਤੇ ਨਾਲ ਦੀ ਨਾਲ ਹਸਪਤਾਲ ਲਿਜਾਓ। ਪਰ ਸ਼ਾਇਦ ਇੰਨੀ ਉਹਦਾ ਜੋ ਦਿਲ ਔਰ ਦਿਮਾਗ ਸੀ ਸੰਵੇਦਨਸ਼ੀਲ ਨਹੀਂ ਸੀ, ਸੋਚਣ ਦੀ ਤਾਕਤ ਨਹੀਂ ਸੀ, ਕਿਉਂਕਿ ਜਦੋਂ ਦਿਮਾਗ ਦੇ ਉੱਤੇ ਪੈਸਾ ਹਾਵੀ ਹੋ ਜਾਂਦਾ ਹੈ ਫਿਰ ਇਨਸਾਨੀਅਤ ਨਹੀਂ ਦਿਖਦੀ, ਫਿਰ ਸਿਰਫ ਔਰ ਸਿਰਫ ਆਪਣਾ ਰੁਤਬਾ ਔਰ ਰੋਬ ਦਿਖਦਾ ਹੈ ਔਰ ਪੈਸੇ ਦੀ ਜੋ ਚਮਕ ਹੈ ਉਹ ਇਨਸਾਨ ਨੂੰ ਅੰਨ੍ਹਾ ਕਰ ਦਿੰਦੀ ਹੈ। ਇਸ ਹਾਦਸੇ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਹੋਇਆ। ਐਕਸਯੂਵੀ ਗੱਡੀ ਦੇ ਵਿੱਚ ਨੌਜਵਾਨ ਜਾ ਰਿਹਾ ਸੀ, ਕੋਈ ਅਧੇੜ ਉਮਰ ਦਾ ਸੀ ਜਾਂ ਨੌਜਵਾਨ ਸੀ, ਮਹਿਲਾ ਸੀ, ਫਿਲਹਾਲ ਨਹੀਂ ਪਤਾ, ਲੇਕਿਨ ਇੰਨੀ ਖਬਰ ਜ਼ਰੂਰ ਆ ਗਈ ਹੈ ਕਿ ਪੁਲਿਸ ਨੇ ਟਰੇਸ ਕਰ ਲਈ ਹੈ ਗੱਡੀ, ਕਿ ਗੱਡੀ ਦੇ ਨੰਬਰ ਤੋਂ। ਅਸੀਂ ਤੁਹਾਨੂੰ ਫੋਟੋ ਵੀ ਦਿਖਾ ਰਹੇ ਹਾਂ ਗੱਡੀ ਦੀ, ਹਾਲਾਂਕਿ ਇਹਨਾਂ ਤਸਵੀਰਾਂ 'ਚ ਸਾਫ਼-ਸਾਫ਼ ਨੰਬਰ ਨਹੀਂ ਪੜਿਆ ਜਾ ਰਿਹਾ, ਪਰ ਇਲਾਕੇ ਦੇ ਵਿੱਚ ਜਿਹੜੇ cctv ਕੈਮਰੇ ਲੱਗੇ ਹੋਏ ਨੇ, ਪੁਲਿਸ ਨੇ ਜਾਂਚ ਪੜਤਾਲ ਕੀਤੀ ਹੈ ਤੇ ਪਰਿਵਾਰ ਦੱਸ ਰਿਹਾ ਕਿ ਗੱਡੀ ਟਰੇਸ ਹੋ ਚੁੱਕੀ ਹੈ। ਹੁਣ ਵਿਅਕਤੀ ਨੂੰ ਕਦੋਂ ਤੱਕ ਫੜਿਆ ਜਾਂਦਾ ਇਹ ਦੇਖਣਾ ਹੋਵੇਗਾ। ਫਿਲਹਾਲ ਤੁਹਾਨੂੰ ਅਸੀਂ ਉਹ ਦੋ ਤਸਵੀਰਾਂ ਵੀ ਇਸ ਵਕਤ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਪਾਸੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿਨ੍ਹਾਂ ਦਾ ਬੱਚਾ ਕਰੀਬ ਤਿੰਨ ਸਾਲ ਦੀ ਵੀ ਉਹਦੀ ਹਲੇ ਉਮਰ ਨਹੀਂ ਹੋਈ ਸੀ, ਤਿੰਨ ਸਾਲ ਤੋਂ ਵੀ ਘੱਟ ਉਮਰ ਦਾ ਬੱਚਾ ਸੀ ਜਿਹਦੀ ਜਾਨ ਚਲੀ ਗਈ ਹੈ। ਪਰਿਵਾਰ ਇਸ ਵਕਤ ਸਦਮੇ ਦੇ ਵਿੱਚ ਹੈ। ਤੇ ਦੂਸਰੇ ਪਾਸੇ ਤੁਹਾਨੂੰ ਉਹ ਫੋਟੋ ਦਿਖਾ ਰਹੇ ਹਾਂ ਅਸੀਂ ਰੋਕ ਕੇ ਸੀਸੀਟੀਵੀ ਦੀ, ਜਿਹਦੇ ਵਿੱਚ ਇਸੇ ਗੱਡੀ ਦੇ ਨਾਲ ਟੱਕਰ ਮਾਰੀ ਗਈ ਹੈ। ਉਸ ਗੱਡੀ ਦੀ ਫੋਟੋ ਤੁਹਾਨੂੰ ਦਿਖਾ ਰਹੇ ਹਾਂ। ਨੰਬਰ ਇੱਥੋਂ ਕਲੀਅਰ ਹਾਲੇ ਨਹੀਂ ਪੜਿਆ ਜਾ ਰਿਹਾ, ਲੇਕਿਨ ਜਿਹੜੇ ਪੁਲਿਸ ਨੇ ਹੋਰ ਕੈਮਰਿਆਂ ਦੀ ਜਾਂਚ ਪੜਤਾਲ ਕੀਤੀ ਹੈ ਤਾਂ ਉਹਨਾਂ ਕੈਮਰਿਆਂ ਦੇ ਵਿੱਚ ਇਸ ਗੱਡੀ ਦਾ ਨੰਬਰ ਸਾਫ਼-ਸਾਫ਼ ਆ ਗਿਆ। ਤਾਂ ਐਸੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਵਾਕਈ ਬਣਦੀ ਹੈ। ਅਸੀਂ ਨਿੱਜੀ ਤੌਰ ਤੇ ਵੀ ਅਸੀਂ ਇਹ ਮੰਗ ਕਰਦੇ ਹਾਂ ਕਿ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਕਿਸੇ ਵੀ ਅਦਾਰੇ ਦਾ, ਪੱਤਰਕਾਰ ਦਾ ਜਾਂ ਫਿਰ ਅਦਾਰੇ ਦਾ ਇਹ ਕਹਿਣਾ ਨਹੀਂ ਬਣਦਾ ਹੁੰਦਾ, ਪਰ ਜੇਕਰ ਐਸੀਆਂ ਘਟਨਾਵਾਂ ਤੇ ਨੱਥ ਪਾਣਾ ਹੈ, ਲੋਕਾਂ ਨੂੰ ਥੋੜਾ ਜਿਹਾ ਸੰਵੇਦਨਸ਼ੀਲ ਕਰਨਾ ਹੈ, ਤਾਂ ਜ਼ਰੂਰਤ ਹੈ ਕਿ ਜਿਹੜੇ ਐਸੇ ਲੋਕ ਨੇ ਸਖਤ ਤੋਂ ਸਖਤ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਲਾਇਸੈਂਸ ਦਾ ਸਾਨੂੰ ਕਹਿਣ ਦੀ ਹੀ ਲੋੜ ਨਹੀਂ ਕਿ ਲਾਇਸੈਂਸ ਕੈਂਸਲ ਹੋਣੇ ਚਾਹੀਦੇ ਨੇ ਔਰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਜੁਰਮਾਨਿਆਂ ਨਾਲ ਨਹੀਂ ਚੱਲਣਾ ਚਾਹੀਦਾ, ਕਿਉਂਕਿ ਜਿਹੜਾ ਬੰਦਾ ਪੰਦਰਾਂ ਲੱਖ ਦੀ ਗੱਡੀ ਰੱਖ ਸਕਦਾ ਉਹ ਪੰਜ ਚਾਰ ਲੱਖ ਰੁਪਇਆ ਜੁਰਮਾਨੇ ਨੂੰ ਟਿੱਚ ਨਹੀਂ ਸਮਝਦਾ। ਜੇਕਰ ਤੁਸੀਂ ਚਾਹੁੰਦੇ ਹੋ, ਜੇ ਸਰਕਾਰਾਂ ਚਾਹੁੰਦੀਆਂ ਨੇ, ਪੁਲਿਸ ਪ੍ਰਸ਼ਾਸਨ ਚਾਹੁੰਦਾ ਕਿ ਹਾਦਸੇ ਘੱਟ ਹੋਣ, ਲੋਕਾਂ ਦੇ ਵਿੱਚ ਸਮਝਦਾਰੀ ਆਵੇ, ਤਾਂ ਐਸੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਔਰ ਪ੍ਰਚਾਰ ਹੋਣਾ ਚਾਹੀਦਾ ਕਿ ਦੇਖੋ ਇਸ ਸ਼ਖਸ ਨੇ ਗਲਤੀ ਕੀਤੀ ਸੀ ਤੇ ਉਹਨੂੰ ਅਸੀਂ ਸਜ਼ਾ ਦਿੱਤੀ ਹੈ, ਤਾਂ ਕਿ ਜਿਹੜੀ ਇਹ ਸਜ਼ਾ ਵਾ ਹੋਰ ਲੋਕਾਂ ਲਈ ਸਬਕ ਬਣ ਸਕੇ ਔਰ ਲੋਕਾਂ ਦੇ ਦਿਲ ਦੇ ਵਿੱਚ ਡਰ ਵੀ ਪੈਦਾ ਹੋ ਸਕੇ, ਕਾਨੂੰਨ ਦਾ ਖੌਫ ਪੈਦਾ ਹੋ ਸਕੇ। ਇਸੇ ਕਰਕੇ ਕਾਨੂੰਨ ਦਾ ਖੌਫ ਨਹੀਂ ਹੈ, ਲੋਕੀ ਇਸੇ ਕਰਕੇ ਕਾਨੂੰਨ ਨੂੰ ਟਿੱਚ ਨਹੀਂ ਸਮਝਦੇ, ਅਪਰਾਧੀ ਤਾਂ ਕੁਝ ਵੀ ਨਹੀਂ ਸਮਝਦੇ। ਕਾਨੂੰਨ ਹੈ ਕੀ ਚੀਜ਼ ਹੈ ਉਹਨਾਂ ਦੇ ਲਈ? ਕਾਨੂੰਨ ਓਨਾ ਕੀ ਹੈ ਜਿੰਨਾ ਕਿ ਇੱਕ ਰੇਹੜੀ ਤੇ ਖੜ ਕੇ ਸਮੋਸੇ ਮਿਲਦੇ ਆ, ਤੇ ਸਮੋਸੇ ਜਿਹੜੇ ਅਖਬਾਰ ਦੇ ਉੱਤੇ ਜਾਂ ਫਿਰ ਜਿਹੜੇ ਪੇਪਰ ਦੇ ਉੱਤੇ ਮਿਲਦੇ ਆ, ਇੰਨੀ ਕੁ ਹੀ ਔਕਾਤ ਰਹਿ ਗਈ ਹੈ ਕਾਨੂੰਨ ਦੀ। ਅਪਰਾਧੀਆਂ ਦੇ ਵਿੱਚ ਬਿਲਕੁਲ ਖੌਫ ਨਹੀਂ ਹੈ। ਇਸੇ ਕਰਕੇ ਜੇਕਰ ਤੁਸੀਂ ਚਾਹੁੰਦੇ ਹੋ, ਜੇਕਰ ਲੋਕ ਚਾਹੁੰਦੇ ਨੇ, ਜੇਕਰ ਸਰਕਾਰ ਚਾਹੁੰਦੀ, ਪ੍ਰਸ਼ਾਸਨ ਚਾਹੁੰਦੀ ਕਿ ਲੋਕਾਂ ਦੇ ਵਿੱਚ ਘੱਟੋ ਘੱਟ ਕਾਨੂੰਨ ਦਾ ਖੌਫ ਹੋਵੇ, ਤਾਂ ਸਜ਼ਾ ਐਸੀ ਬਣਨੀ ਚਾਹੀਦੀ ਹੈ ਜੋ ਕਿ ਇੱਕ ਸਮਾਜ ਦੇ ਵਿੱਚ ਉਦਾਹਰਨ ਸੈੱਟ ਹੋਵੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕੀ ਕੁਝ ਕਹਿ ਰਿਹਾ ਤੁਹਾਨੂੰ ਉਹ ਵੀ ਦੱਸਦੇ ਹਾਂ। ਹਾਦਸਾ ਕਿਵੇਂ ਹੋਇਆ ਪੂਰੀ ਡਿਟੇਲ ਪਰਿਵਾਰ ਦੇ ਰਿਹਾ ਹੈ।
ਇਹ ਬੱਚਾ ਅੱਜ ਮੁੰਡਨ ਕਰਾਉਣ ਚੱਲੇ ਸੀ ਉਹਦੇ ਮਹਾਮਾਈ ਦੇ।
ਹੂੰ ਹੂੰ
ਅਹ ਗੱਡੀ ਇੱਧਰੋਂ ਆਈ ਹੈ ਜੀ, ਕਾਫੀ ਪਹਿਲਾਂ ਕੁੱਤਾ ਦਿੱਤਾ ਥੱਲੇ, ਬਾਅਦ ਚੋਂ ਮੁੰਡਾ ਇੱਥੋਂ ਦੌੜੇ ਉਰੇ ਆ ਗਿਆ, ਗੱਡੀ ਦੇ ਗੱਡੀ ਉਸ ਤੇ ਚੜਾ ਕੇ, ਗੱਡੀ ਰੋਕੀ ਨਹੀਂ ਉਹਨੇ, ਗੱਡੀ ਇੱਧਰ ਚੱਲ ਗਈ ਦਮੋਰੀ ਅੱਗੇ।
ਹੂੰ ਅੱਛਾ, ਗੱਡੀ ਰੋਕੀ ਨਹੀਂ ਉਹਨੇ?
ਨਹੀਂ,
ਨੰਬਰ ਯਾਦ ਹੈ ਕੋਈ ਗੱਡੀ?
ਨੰਬਰ ਪੁਲਿਸ ਵਾਲਿਆਂ ਨੂੰ ਦੇਖ ਲਿਆ ਉਹਨਾਂ ਨੇ, ਟਰੇਸਟ ਹੋ ਗਿਆ, ਹੁਣ ਕਰ ਰਹੇ ਹੋ ਕਾਰਵਾਈ।
ਹੂੰ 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 ਕਿੰਨੇ ਸਾਲ ਦਾ ਬੱਚਾ ਸੀਗਾ?
ਤਿੰਨ ਸਾਲ ਦਾ।
ਤਿੰਨ ਸਾਲ ਦਾ ਬੱਚਾ ਸੀ, ਉਹਦੀ ਡੈਥ ਹੋ ਗਈ।
ਹਾਂਜੀ ਹਾਂਜੀ, ਅੱਜ ਅੱਜ ਮੁੰ- ਮੈਂ ਮੁੰਡੇ ਦਾ ਚਾਚਾ ਜੀ।
ਤੁਸੀਂ ਕੀ ਚਾਚਾ ਲੱਗਦੇ ਹੋ?
ਹਾਂਜੀ।
ਬੱਚਾ ਪੌਣੇ ਕੁ ਦੋ ਸਾਲ ਦਾ।
ਕੀ ਨਾਮ ਕੀ ਸੀਗਾ?
ਉਹਦਾ ਨਾਂ ਤ੍ਰਿ ਕੀ ਨਾਂ ਸੀਗਾ? ਤ੍ਰਿਪੂ।
ਤੇ ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਉਹਦੀ ਦਾਦੀ ਹਾਂ।
ਹੂੰ ਤੇ ਹੁਣ ਜਦੋਂ Accident ਹੋਇਆ, ਪ- ਪਤਾ ਲੱਗਾ ਕਿਵੇਂ ਹੋਇਆ Accident ਕੁਛ?
ਹਾਂਜੀ, ਪਤਾ ਹੀ ਨਹੀਂ ਲੱਗਾ, ਅਸੀਂ ਤਾਂ ਇੱਥੇ ਅੰਦਰ ਸੀਗੇ, ਉਹ ਬਾਹਰ ਸੀਗਾ।
ਹੂੰ
ਮਾਤਾ ਦੇ ਚੱਲੇ, ਉਹਦੀ ਝੰਡ ਲਹਾਉਣੀ ਸੀਗੀ।
ਅੱਛਾ।
ਬਾਹਰ ਗੱਡੀ ਵਾਲਾ ਪਿੱਛੋਂ ਤੇਜ਼ ਆ, ਪਹਿਲੋਂ ਕੁੱਤਾ ਉਹਨੂੰ ਥੱਲੇ ਦਿੱਤਾ, ਉਹ ਮਰ ਗਿਆ। ਜਦੋਂ ਬਾਅਦ ਚ ਅਸੀਂ ਬਾਹਰ ਨੱਠ ਕੇ ਗਏ ਤਾਂ ਸਾਡੇ ਮੁੰਡੇ ਨੂੰ ਸੁੱਟ ਕੇ ਫਿਰ ਫਟਾਫਟ, ਤਾਂ ਉਦੋਂ ਹੀ ਪਤਾ ਲੱਗਾ ਜਦੋਂ ਰੌਲਾ ਪਿਆ, ਮੁੰਡਾ ਖੂਨੋ ਖੂਨ ਹੋਇਆ ਪਿਆ।
ਹੂੰ ਲੋਕਾਂ ਨੇ ਦੱਸਿਆ ਤੁਹਾਨੂੰ?
ਹਾਂਜੀ, ਨਹੀਂ, ਅਸੀਂ ਆਪ ਨੱਠ ਕੇ ਬਾਹਰ ਗਏ, ਅਸੀਂ ਕਿਹਾ ਮੁੰਡਾ ਸੀ ਸਾਡਾ ਇੱਥੇ ਖੜਾ।
ਹੂੰ
ਹਾਂ।
ਤੇ ਹੁਣ ਬੱਚੇ ਨੂੰ ਕਿੱਥੇ ਲੈ ਕੇ ਗਏ ਨੇ ਹਸਪੀਟਲ?
ਕਿ- ਹਸਪਤਾਲ ਲੈ ਕੇ ਗਏ।
ਪਰਿਵਾਰ ਦੇ ਵਿੱਚ ਕੌਣ ਕੌਣ ਜੀ ਹੈ?
ਉਹਦਾ ਪਰਿਵਾਰ ਅਸੀਂ, ਉਹਦੀ ਮੰਮੀ ਗਈ ਹੈ, ਪਾਪਾ ਗਿਆ ਨਾਲ, ਮਾਮੇ ਮਾਮੇ ਨਾਨੀਆਂ ਦਾਦੇ ਸਾਰੇ ਹੀ ਗਏ ਨਾਲ।
ਹੂੰ। ਇੱਕੋ ਹੀ ਬੱਚਾ ਹੈ ਪਰਿਵਾਰ ਦੇ ਵਿੱਚ?
ਹਾਂਜੀ। ਇੱਕੋ ਹੀ ਪਹਿਲਾ ਹੀ ਬੱਚਾ ਸੀ ਭਰਾਵਾ, ਵੀ ਪੰਜਾਂ ਸੱਤਾਂ ਸਾਲਾਂ ਬਾਅਦ ਲਿਆ ਸੀ।
ਉਹ ਖੋਹ ਕੇ ਲੈ ਗਏ। ਤਿਆਰੀਆਂ ਕਿੱਧਰ ਦੀਆਂ ਕਰਨ ਡੀਆਂ, ਉਹ ਖੋਹ ਕੇ ਲੈ ਗਏ। ਕਿੰਨੇ ਸਾਲ ਦਾ ਸੀ? ਤੀਸਰਾ ਸਾਲ ਸੀ ਲੱਗਾ ਵਾ।
ਤੀਜਾ ਲੱਗਾ ਸੀ ਕਹਿੰਦੇ।
ਤੀਜੇ ਸਾਲ ਹੀ ਮੁੰਨਣ ਹੁੰਦੇ ਆ ਨਾ, ਮੁੰਨਣ ਤੀਜੇ ਹੀ ਹੁੰਦੇ। ਇੱਦਾਂ ਲੈ ਗਏ, ਉਡਾ ਕੇ ਹੀ ਲੈ ਗਏ।